ਹਾਂਜੀ, ਜਿਹੜੇ ਲੋਕ ਸੌਣ ਤੋਂ ਪਹਿਲਾਂ ਕੇਲਾ ਖਾਂਦੇ ਨੇ ਤਾਂ ਉਹ ਸਾਵਧਾਨ ਹੋ ਜਾਣ। ਤਾਂ ਇਹ ਖਬਰ ਉਹਨਾਂ ਦੇ ਲਈ ਹੈ, ਖਾਸ ਕਰਕੇ ਜਿਹੜੇ ਸੌਣ ਤੋਂ ਪਹਿਲਾਂ ਕੇਲਾ ਖਾਣਾ ਪਸੰਦ ਕਰਦੇ ਨੇ। ਧਿਆਨ ਨਾਲ ਕੱਲੀ ਕੱਲੀ ਗੱਲ ਸੁਣ ਲੈਣਾ। ਆਪਣੇ ਸਰੀਰ ਦੀ ਸਿਹਤ ਨੂੰ ਧਿਆਨ ਵਿੱਚ ਰੱਖਣਾ ਹਰ ਕਿਸੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਕੇਲਾ ਸਭ ਤੋਂ ਆਸਾਨੀ ਨਾਲ ਉਪਲਬਧ ਤੇ ਪੌਸ਼ਟਿਕ ਫਲਾਂ ਵਿੱਚੋਂ ਇੱਕ ਆ, ਪਰ ਇਸ ਨੂੰ ਖਾਣ ਦੇ ਸਮੇਂ ਨੂੰ ਲੈ ਕੇ ਖਾਸ ਸਾਵਧਾਨੀ ਵਰਤਣੀ ਚਾਹੀਦੀ ਹੈ। ਰਾਤ ਦੇ ਸਮੇਂ ਤੋਂ ਸੌਣ ਤੋਂ ਪਹਿਲਾਂ ਕੇਲਾ ਖਾਣਾ ਬਹੁਤ ਸਾਰੇ ਲੋਕਾਂ ਦੀ ਆਦਤ ਬਣ ਚੁੱਕੀ ਆ, ਪਰ ਆਯੁਰਵੇਦ ਦੇ ਅਨੁਸਾਰ ਇਹ ਸਿਰਫ ਮਿੱਠਾ ਸਵਾਦ ਹੀ ਨਹੀਂ ਦਿੰਦਾ, ਸਗੋਂ ਸਰੀਰ ਤੇ ਪਾਚਨ ਪ੍ਰਣਾਲੀ ਤੇ ਨਕਾਰਾਤਮਕ ਪ੍ਰਭਾਵ ਵੀ ਪਾ ਸਕਦਾ। ਆਯੁਰਵੇਦ ਮੰਨਦਾ ਕਿ ਰਾਤ ਦੇ ਸਮੇਂ ਕੇਲਾ ਖਾਣ ਨਾਲ ਸਰੀਰ ਵਿੱਚ ਠੰਡਕ ਵੱਧਦੀ ਆ। ਇਸ ਕਾਰਨ ਸਰੀਰ ਵਿੱਚ ਵਾਤ ਅਤੇ ਕਫ ਦੋਵਾਂ ਦਾ ਵਾਧਾ ਹੋ ਸਕਦਾ, ਜਿਸ ਕਾਰਨ ਸਰਦੀ ਤੇ ਜ਼ੁਕਾਮ, ਖੰਘ ਪਰੇਸ਼ਾਨ ਕਰ ਸਕਦੀ ਆ। ਕੇਲੇ ਵਿੱਚ ਫਾਈਬਰ ਦੀ ਮੌਜੂਦਗੀ ਕਾਰਨ ਰਾਤ ਨੂੰ ਇਸ ਦਾ ਸੇਵਨ ਕਰਨ ਨਾਲ ਪਾਚਨ ਨਾਲ ਜੁੜੀਆਂ ਦਿੱਕਤਾਂ ਪੇਸ਼ ਆ ਸਕਦੀਆਂ ਨੇ। ਇਸ ਨਾਲ ਪੇਟ ਵਿੱਚ ਗੈਸ ਤੇ ਸੋਜ, ਹੋਰ ਜਿਹੜੀਆਂ ਸਮੱਸਿਆਵਾਂ ਦੀ ਵਧਣ ਦੀ ਸੰਭਾਵਨਾ ਰਹਿੰਦੀ ਹੈ। ਤੇ ਕੇਲੇ ਵਿੱਚ ਕੁਦਰਤੀ ਸ਼ੂਗਰ ਮੌਜੂਦ ਹੁੰਦੀ ਹੈ ਤੇ ਰਾਤ ਨੂੰ ਕੇਲਾ ਖਾਣ ਨਾਲ ਖੂਨ ਵਿੱਚ ਸ਼ੂਗਰ ਦਾ ਪੱਧਰ ਵੱਧ ਸਕਦਾ, ਜਿਸ ਨਾਲ ਮਧੂਮੇਹ ਦੇ ਮਰੀਜ਼ਾਂ ਲਈ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ। ਇਸ ਲਈ ਡਾਇਬਟੀਜ਼ ਦੇ ਮਰੀਜ਼ਾਂ ਨੂੰ ਕੇਲੇ ਦਾ ਸੇਵਨ ਜਿਹੜਾ ਸੋਚ ਸਮਝ ਕੇ ਹੀ ਕਰਨਾ ਚਾਹੀਦਾ।